ਆਹ ਦੇਖ ਸਕਦੇ ਹੋ ਕਿੰਨੀ ਵੱਡੀ ਜਿਹੜੀ ਹੈ ਤਰੇੜ ਹੈ ਉਹ ਆ ਚੁੱਕੀ ਆ। ਹੁਣ ਇਹ ਜ਼ਮੀਨ ਜਿਹੜੀ ਹੈ ਇਸ ਦੇ ਵਿੱਚ ਢਹਿ ਢੇਰੀ ਹੋਏਗੀ, ਕਿਉਂਕਿ ਇਸੇ ਤਰੀਕੇ ਦੇ ਨਾਲ ਜਿਹੜੀ ਜ਼ਮੀਨ ਹੈ ਉਹ ਲਗਾਤਾਰ ਗਿਰ ਰਹੀ ਹੈ। ਹਜੇ ਵੀ ਜੋ ਲੋਕਾਂ ਦੀ ਜੋ ਬਚੇ ਖੇਤ ਨੇ ਉਹ ਇਸ ਪਾਣੀ ਦੇ ਬਹਾਵ ਦੇ ਵਿੱਚ ਆ ਰਹੇ ਨੇ। ਪਿੰਡ ਦੇ ਜਿਹੜੇ ਲੋਕ ਹੈ ਜਾਂ ਜਿੰਨੇ ਵੀ ਸਰਪੰਚ ਨੇ, ਉਹਨਾਂ ਦੇ ਵੱਲੋਂ ਇੱਕ ਚਿੱਠੀ ਲਿਖੀ ਗਈ ਸੀ ਰਾਜਪਾਲ ਨੂੰ, ਤਾਂ ਉਹਨਾਂ ਦੇ ਵੱਲੋਂ ਅਪੀਲ ਕੀਤੀ ਗਈ ਸੀ ਕਿ ਇਸ ਦੇ ਵਿੱਚ ਦਖਲ ਅੰਦਾਜ਼ੀ ਜਿਹੜੀ ਆ ਉਹ ਦਿੱਤੀ ਜਾਵੇ। ਕੈਮਰਾਮੈਨ ਸੰਦੀਪ ਨੂੰ ਕਹੂੰਗਾ ਕਿ ਤਸਵੀਰਾਂ ਦਿਖਾ ਦਿਓ ਕਿ ਇੱਕ ਵਾਰ ਪਾਣੀ ਦੇਖੋ ਕਿੰਨਾ ਤੇਜ਼ ਹੈ, ਸਪੀਡ ਬਹੁਤ ਤੇਜ਼ ਹੈ। ਦੂਸਰੇ ਪਾਸੇ ਸਾਹਮਣੇ ਜਿੱਥੇ ਤੁਸੀਂ ਦੇਖ ਰਹੇ ਹੋ ਉਹ ਸਤਲੁਜ ਦਰਿਆ ਹੁੰਦਾ ਸੀਗਾ, ਤਾਂ ਇੱਕ ਪਾਸੇ ਜਿਹੜਾ ਸਤਲੁਜ ਦਰਿਆ ਬਿਲਕੁਲ ਸੁੱਕ ਚੁੱਕਾ ਹੋਇਆ ਔਰ ਪਾਣੀ ਦਾ ਜਿਹੜਾ ਬਹਾਵ ਹੈ ਉਹ ਇੱਧਰਲੀ ਸਾਈਡ ਜਿਹੜਾ ਟੇਢਾ ਹੋ ਚੁੱਕਿਆ। ਇਹ ਲੋਹੇ ਦੀ ਜਿਹੜੀ ਜਾਲ ਹੈ ਇਹਦੇ ਵਿੱਚ ਤੁਸੀਂ ਬੋਰੇ ਵੀ ਰੱਖ ਰਹੇ ਹੋ, ਇਸ ਤੋਂ ਬਾਵਜੂਦ ਵੀ ਜਿਹੜੇ ਬੰਨ ਨਹੀਂ ਟਿਕ ਰਹੇ?
ਬਿਲਕੁਲ ਨਹੀਂ ਟਿਕ ਰਿਹਾ। ਜਿਹੜੇ ਕੱਲ ਅਸੀਂ ਦਿਨੇ ਤਿਆਰ ਕੀਤੇ ਆ, ਇਹ ਰਾਤ ਵੀ ਲੇਬਰ ਲੱਗੀ ਰਹੀ ਹੈ ਇੱਥੇ ਜੀ, ਉਹ ਸਾਰੇ ਹੜ ਚੁੱਕੇ ਆ, ਕੋਈ ਨਹੀਂ ਇੱਥੇ ਖੜਾ। ਸਾਨੂੰ ਇਹ ਜਾਲਾਂ ਦਾ ਪਤਾ ਨਹੀਂ ਲੱਗਿਆ ਜੀ ਕਿੱਧਰ ਚਲੇ ਗਏ।
ਪਿੰਡ ਸਸਰਾਲੀ ਦੇ ਵਿੱਚ ਮੈਂ ਮੌਜੂਦ ਆ, ਜਿੱਥੇ ਰਾਹਤ ਕਾਰਜ ਹਜੇ ਵੀ ਜਾਰੀ ਹੈ, ਕਿਉਂਕਿ ਜਿਹੜੇ ਪਿੰਡ ਦੇ ਲੋਕ ਹੈ ਉਹਨਾਂ ਦੇ ਵੱਲੋਂ ਇਹ ਗੱਲ ਆਖੀ ਜਾ ਰਹੀ ਹੈ ਕਿ ਖਤਰਾ ਜਿਹੜਾ ਹਜੇ ਵੀ ਟਲਿਆ ਨਹੀਂ ਹੈ, ਲਗਾਤਾਰ ਬੰਨ ਜਿਹੜੇ ਉਹ ਬਣਾਏ ਜਾ ਰਹੇ ਨੇ। ਇੱਕ ਵਾਰ ਮੈਂ ਤਸਵੀਰ ਤੁਹਾਨੂੰ ਦਿਖਾ ਰਿਹਾ ਜਿੱਥੇ ਆਰਜੀ ਬੰਨ ਜਿਹੜੇ ਆ ਲਗਾਤਾਰ ਬਣਾਏ ਜਾ ਰਹੇ ਨੇ, ਕਿਉਂਕਿ ਲਗਾਤਾਰ ਜੋ ਜ਼ਮੀਨ ਨੂੰ ਖੋਰਾ ਲੱਗ ਰਿਹਾ, ਉਸ ਦੇ ਨਾਲ ਨਾਲ ਜੋ ਹਜੇ ਵੀ ਜੋ ਲੋਕਾਂ ਦੀ ਜੋ ਬਚੇ ਖੇਤ ਨੇ ਉਹ ਇਸ ਪਾਣੀ ਦੇ ਬਹਾਵ ਦੇ ਵਿੱਚ ਆ ਰਹੇ ਨੇ। ਲਗਾਤਾਰ ਰਾਹਤ ਕਾਰਜ ਜਾਰੀ ਹੈ। ਔਰ ਜੇਕਰ ਬੀਤੇ ਕੱਲ ਦੀ ਗੱਲ ਕਰੀਏ ਤਾਂ ਪਿੰਡ ਦੇ ਜਿਹੜੇ ਲੋਕ ਹੈ ਜਾਂ ਜਿੰਨੇ ਵੀ ਸਰਪੰਚ ਨੇ, ਉਹਨਾਂ ਦੇ ਵੱਲੋਂ ਇੱਕ ਚਿੱਠੀ ਲਿਖੀ ਗਈ ਸੀ ਰਾਜਪਾਲ ਨੂੰ, ਤਾਂ ਉਹਨਾਂ ਦੇ ਵੱਲੋਂ ਅਪੀਲ ਕੀਤੀ ਗਈ ਸੀ ਕਿ ਇਸ ਦੇ ਵਿੱਚ ਦਖਲ ਅੰਦਾਜ਼ੀ ਜਿਹੜੀ ਆ ਉਹ ਦਿੱਤੀ ਜਾਵੇ। ਤਾਂ ਜਿਸ ਤੋਂ ਬਾਅਦ ਹਾਲਾਂਕਿ ਅੱਜ ਕਿਹਾ ਜਾ ਰਿਹਾ ਕਿ ਜਿਹੜੀ ਫੌਜ ਹੈ ਉਹ ਕਿਤੇ ਨਾ ਕਿਤੇ ਪਹੁੰਚੀ ਆ, ਕਿਉਂਕਿ ਆਰਮੀ ਦੀ ਮੰਗ ਜਿਹੜੀ ਹੈ ਕੀਤੀ ਗਈ ਸੀ। ਤਾਂ ਹੁਣ ਇਹ ਤਸਵੀਰ ਤੁਹਾਡੇ ਨਾਲ ਮੈਂ ਸਾਂਝੀ ਕਰ ਰਿਹਾ ਜਿੱਥੇ ਸਤਲੁਜ ਦਾ ਬਹਾਵ ਹਜੇ ਵੀ ਤੇਜ਼ ਆ, ਲਗਾਤਾਰ ਇਸ ਸਾਈਡ ਤੋਂ ਜਿਹੜੀ ਮਿੱਟੀ ਆ ਉਹ ਗਿਰਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਜੋ ਖੇਤਾਂ ਦੀ ਜ਼ਮੀਨ ਆ ਲਗਾਤਾਰ ਸਤਲੁਜ ਜਿਹੜਾ ਆਪਣੀ ਚਪੇਟ ਦੇ ਵਿੱਚ ਉਹ ਲੈ ਰਿਹਾ। ਕਿਉਂਕਿ ਆ ਦੱਸਿਆ ਇਹ ਵੀ ਜਾ ਰਿਹਾ ਕਿ ਸਾਹਮਣੇ ਜੋ ਇੱਕ ਗੁਜਰਾਂ ਦਾ ਡੇਰਾ ਹੁੰਦਾ ਸੀ ਉਹ ਇਸ ਪਾਣੀ ਦੇ ਬਹਾਵ ਦੇ ਵਿੱਚ ਆ ਗਿਆ। ਔਰ ਇਹ ਵੀ ਪਿੰਡ ਦੇ ਲੋਕਾਂ ਦੇ ਵੱਲੋਂ ਗੱਲ ਆਖੀ ਜਾ ਰਹੀ ਹੈ ਕਿ ਉਸ ਸਾਈਡ ਇੱਕ ਕੋਠੀ ਹੈ ਜੋ ਕਿ 2 ਕਰੋੜ ਰੁਪਈਆ ਲਾ ਕੇ ਕੋਠੀ ਜਿਹੜੀ ਹੈ ਉਹ ਬਣਾਈ ਗਈ ਹੈ, ਤਾਂ ਉਸ ਦਾ ਰਸਤਾ ਜਿਹੜਾ ਇਸ ਸਤਲੁਜ ਦੇ ਬਹਾਅ ਦੇ ਵਿੱਚ ਆ ਗਿਆ। ਤਾਂ ਪਿੰਡ ਦੇ ਵੱਲੋਂ ਲੋਕ ਕਹਿ ਰਹੇ ਨੇ ਕਿ ਆਖਿਰਕਾਰ ਹੁਣ ਉਹਨੂੰ ਰਸਤਾ ਕੌਣ ਦੇਗਾ, ਕਿਉਂਕਿ ਲਗਾਤਾਰ ਵੱਡਾ ਜਿਹੜਾ ਨੁਕਸਾਨ ਹੋ ਰਿਹਾ। ਇੱਕ ਵਾਰ ਮੈਂ ਕੈਮਰਾਮੈਨ ਸੰਦੀਪ ਨੂੰ ਕਹੂੰਗਾ ਕਿ ਤਸਵੀਰਾਂ ਦਿਖਾ ਦਿਓ ਕਿ ਇੱਕ ਵਾਰ ਪਾਣੀ ਦੇਖੋ ਕਿੰਨਾ ਤੇਜ਼ ਹੈ, ਸਪੀਡ ਬਹੁਤ ਤੇਜ਼ ਹੈ। ਦੂਸਰੇ ਪਾਸੇ ਸਾਹਮਣੇ ਜਿੱਥੇ ਤੁਸੀਂ ਦੇਖ ਰਹੇ ਹੋ ਉਹ ਸਤਲੁਜ ਦਰਿਆ ਹੁੰਦਾ ਸੀਗਾ, ਤਾਂ ਇੱਕ ਪਾਸੇ ਜਿਹੜਾ ਸਤਲੁਜ ਦਰਿਆ ਬਿਲਕੁਲ ਸੁੱਕ ਚੁੱਕਾ ਹੋਇਆ ਔਰ ਪਾਣੀ ਦਾ ਜਿਹੜਾ ਬਹਾਵ ਹੈ ਉਹ ਇੱਧਰਲੀ ਸਾਈਡ ਜਿਹੜਾ ਟੇਢਾ ਹੋ ਚੁੱਕਿਆ, ਕਿਉਂਕਿ ਪਿੰਡ ਵਾਲੀ ਸਾਈਡ ਜਿਹੜਾ ਪਾਣੀ ਦਾ ਬਹਾਵ ਟੇਢਾ ਹੋ ਚੁੱਕਿਆ, ਜੋ ਕਿ ਲਗਾਤਾਰ ਖੇਤ ਜਿਹੜੇ ਆ ਉਹ ਉਹਨੂੰ ਆਪਣੀ ਚਪੇਟ ਦੇ ਵਿੱਚ ਲੈ ਰਿਹਾ। ਦੂਸਰੇ ਪਾਸੇ ਮੈਂ ਤਸਵੀਰ ਦਿਖਾਊਂਗਾ ਕਿ ਜਿਹੜੇ ਪਾਪੂਲਰ ਜਿਹੜੇ ਆ ਉਹ ਵੱਢੇ ਜਾ ਰਹੇ ਨੇ ਲਗਾਤਾਰ, ਪਾਪੂਲਰ ਜਿਹੜੇ ਆ ਉਹ ਵੀ ਲਗਾਏ ਤੇ ਪਾਪੂਲਰ ਜਿਹੜੇ ਆ ਲਗਾਤਾਰ ਲਗਾਏ ਜਾ ਰਹੇ ਨੇ। ਜੋ ਇੱਥੇ ਦਰਖਤ ਆ ਉਹਨਾਂ ਨੂੰ ਵੱਢ ਕੇ ਲਗਾਤਾਰ ਇਹ ਪ੍ਰਯਾਸ ਕੀਤਾ ਜਾ ਰਿਹਾ ਹੈ ਕਿ ਪਾਣੀ ਜਿਹੜਾ ਸਲੋ ਹੋ ਚੁੱਕੇ, ਤਾਂ ਲਗਾਤਾਰ ਆਰਜ਼ੀ ਬੰਨ ਬਣਾਏ ਜਾ ਰਹੇ ਨੇ। ਹਾਲਾਂਕਿ ਜਿਹੜੇ ਬੰਨ ਜਿਹੜੇ ਬਣ ਰਹੇ ਆ ਉਹ ਨਹੀਂ ਟਿਕ ਰਹੇ, ਕਿਉਂਕਿ ਪਿੰਡ ਦੇ ਲੋਕਾਂ ਦੇ ਵੱਲੋਂ ਇਹ ਗੱਲ ਆਖੀ ਜਾ ਰਹੀ ਹੈ ਕਿ ਰੋਜ਼ ਡੇਲੀ ਜੋ ਅਸੀਂ ਬੰਨ ਲਗਾ ਰਹੇ ਹਾਂ ਉਹ ਲਗਾਤਾਰ ਇਸ ਪਾਣੀ ਦੀ ਚਪੇਟ ਦੇ ਵਿੱਚ ਆ ਰਹੇ ਨੇ, ਕਿਉਂਕਿ ਜਦੋਂ ਅਸੀਂ ਰਾਤ ਜਗ੍ਹਾ ਮਿਣ ਕੇ ਜਾਂਦੇ ਹਾਂ ਤਾਂ ਜਦੋਂ ਸਵੇਰੇ ਆ ਕੇ ਦੇਖ ਰਹੇ ਹਾਂ ਕਿ ਕਾਫੀ ਜ਼ਮੀਨ ਜਿਹੜੀ ਆ ਲਗਾਤਾਰ ਇਹਦੇ ਵਿੱਚ ਜਿਹੜੀ ਆ ਸਤਲੁਜ ਦੇ ਅੰਦਰ ਜਿਹੜੀ ਜਾ ਰਹੀ ਹੈ। ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਜਿੱਥੇ ਖਤਰਾ ਹਜੇ ਵੀ ਟਲਿਆ ਨਹੀਂ ਹੈ, ਕਿਉਂਕਿ ਪਿੰਡ ਦੇ ਲੋਕ ਲਗਾਤਾਰ ਤਕਰੀਬਨ 1 ਮਹੀਨਾ ਹੋ ਚੁੱਕਾ ਹੈ ਇਸ ਦੇ ਵਿੱਚ ਡਟੇ ਹੋਏ ਨੇ। ਤਾਂ ਉਸ ਤੋਂ ਬਾਅਦ ਵੀ ਜਿਹੜਾ ਪਾਣੀ ਦਾ ਪੱਧਰ ਬੇਸ਼ੱਕ ਘਟਿਆ, ਪਰ ਪਾਣੀ ਦਾ ਵਹਾਅ ਬਹੁਤ ਤੇਜ਼ ਹੈ, ਲਗਾਤਾਰ ਜ਼ਮੀਨ ਜਿਹੜੀ ਆ ਉਹ ਗਿਰਦੀ ਹੋਈ ਨਜ਼ਰ ਆ ਰਹੀ ਹੈ। ਦੂਸਰੇ ਪਾਸੇ ਲਗਾਤਾਰ ਜੋ ਪ੍ਰਯਾਸ ਜਿਹੜੇ ਕੀਤੇ ਜਾ ਰਹੇ ਨੇ, ਬੋਰੇ ਜਿਹੜੇ ਆ ਭਰ ਭਰ ਕੇ ਉਹ ਲਗਾਏ ਜਾ ਰਹੇ ਨੇ ਮਿੱਟੀ ਨਾਲ ਭਰ ਕੇ। ਦੂਸਰੇ ਪਾਸੇ ਜੋ ਆਰਜ਼ੀ ਬੰਨ ਜਿਹੜੇ ਆ ਉਹ ਬਣਾਏ ਜਾ ਰਹੇ ਨੇ। ਮੇਰੇ ਨਾਲ ਜੋ ਲੋਕ ਮੌਜੂਦ ਨੇ, ਜੋ ਰਾਹਤ ਕਾਰਜ ਦੇ ਵਿੱਚ ਜੁਟੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ। ਸਰ, ਇਹ ਜਿਹੜੇ ਤੁਸੀਂ ਆਰਜੀ ਬੰਨ ਬਣਾ ਰਹੇ ਹੋ, ਇਹ ਲੋਹੇ ਦੀ ਜਿਹੜੀ ਜਾਲ ਹੈ ਇਹਦੇ ਵਿੱਚ ਤੁਸੀਂ ਬੋਰੇ ਵੀ ਰੱਖ ਰਹੇ ਹੋ, ਇਸ ਤੋਂ ਬਾਵਜੂਦ ਵੀ ਜਿਹੜੇ ਬੰਨ ਨਹੀਂ ਟਿਕ ਰਹੇ, ਲਗਾਤਾਰ ਗਿਰ
ਰਿਹਾ। ਸਰ, ਨਹੀਂ ਟਿਕ ਰਿਹਾ, ਨਹੀਂ ਟਿਕ ਰਿਹਾ ਜੀ, ਨਹੀਂ ਬਿਲਕੁਲ ਨਹੀਂ ਟਿਕ ਰਿਹਾ।
ਤੇ
ਜਿਹੜੇ ਕੱਲ ਅਸੀਂ ਦਿਨੇ ਤਿਆਰ ਕੀਤੇ ਆ, ਇਹ ਰਾਤ ਵੀ ਲੇਬਰ ਲੱਗੀ ਰਹੀ ਹੈ ਇੱਥੇ ਜੀ, ਉਹ ਸਾਰੇ ਹੜ ਚੁੱਕੇ ਆ, ਕੋਈ ਨਹੀਂ ਇੱਥੇ ਖੜਾ। ਸਾਨੂੰ ਇਹ ਜਾਲਾਂ ਦਾ ਪਤਾ ਨਹੀਂ ਲੱਗਿਆ ਜੀ ਕਿੱਧਰ ਚਲੇ ਗਏ।
ਅੱਛਾ, ਇਹ ਜਿਹੜਾ ਤੁਸੀਂ ਜਾਲ ਬਣਾ ਰਹੇ ਹੋ, ਆਰਜੀ ਬੰਨ ਬਣਾ ਰਹੇ ਹੋ, ਇਹ ਟਿਕ ਨਹੀਂ ਰਿਹਾ, ਫਿਰ ਵੀ ਲਗਾਤਾਰ ਜਿਹੜੀ ਮਿਹਨਤ ਕੀਤੀ ਜਾ ਰਹੀ ਹੈ ਕਿ ਸ਼ਾਇਦ ਇਹ ਪਾਣੀ ਰੁਕ ਸਕੇ, ਸ਼ਾਇਦ ਇਹਨੂੰ ਕੰਟਰੋਲ ਕੀਤਾ ਜਾ ਸਕੇ।
ਇਹ ਚੱਲ ਰਹੀ ਹੈ ਜੀ, ਕੋਸ਼ਿਸ਼ ਚੱਲ ਹੀ ਰਹੀ ਆ। ਘੱਟੋ ਘੱਟ 10-15 ਪਿੰਡਾਂ ਦੀ ਲੇਬਰ ਆ ਜੀ ਇੱਥੇ, ਬੰਦੇ ਜਿਹੜੀ ਸੇਵਾ ਕਰ ਰਹੇ ਨੇ, ਨਿਭਾ ਰਹੇ ਨੇ, ਪਰ ਨਹੀਂ, ਇਹ ਨਹੀਂ ਜੀ ਰੁਕ ਰਿਹਾ।
ਨਹੀਂ ਰੁਕ ਰਿਹਾ, ਮਤਲਬ ਮਿਹਨਤ ਇੰਨੀ ਕੀਤੀ ਜਾ ਰਹੀ ਉਸ ਦੇ ਬਾਵਜੂਦ ਵੀ ਜਿਹੜੀ ਮਿਹਨਤ ਖਰਾਬ ਹੋ ਰਹੀ ਹੈ।
ਨਹੀਂ ਰੁਕ ਰਿਹਾ ਜੀ। ਹਾਂਜੀ ਹਾਂਜੀ ਹਾਂਜੀ, ਨਹੀਂ ਰੁਕ ਰਿਹਾ ਜੀ।
ਸੋ ਲਗਾਤਾਰ ਇਹ ਤਸਵੀਰ ਮੈਂ ਤੁਹਾਨੂੰ ਦਿਖਾ ਰਿਹਾ, ਦੂਸਰੇ ਪਾਸੇ ਤਸਵੀਰ ਤੁਹਾਨੂੰ ਦਿਖਾਊਂਗਾ। ਇਸ ਸਾਈਡ ਤੋਂ ਦੇਖ ਸਕਦੇ ਹੋ ਕਿ ਜ਼ਮੀਨ ਜਿਹੜੀ ਆ ਹੁਣੇ ਗਿਰੀ ਆ, ਔਰ ਦੂਸਰੇ ਪਾਸੇ ਦਿਖਾਊਂਗਾ ਕਿ ਜ਼ਮੀਨ ਜਿਹੜੀ ਲਗਾਤਾਰ ਗਿਰ ਰਹੀ ਹੈ ਔਰ ਤਰੇੜ ਜਿਹੜੀ ਆ ਲਗਾਤਾਰ ਇਸ ਤਰੀਕੇ ਦੇ ਨਾਲ ਪੈ ਰਹੀ ਹੈ। ਇੱਕ ਵਾਰ ਮੈਂ ਤਸਵੀਰ ਤੁਹਾਨੂੰ ਦਿਖਾਊਂਗਾ ਕਿ ਦੇਖ ਸਕਦੇ ਹੋ ਤੁਸੀਂ ਕਿ ਇਹ ਜ਼ਮੀਨ ਜਿਹੜੀ ਹੈ, ਆਹ ਦੇਖ ਸਕਦੇ ਹੋ ਕਿੰਨੀ ਵੱਡੀ ਜਿਹੜੀ ਹੈ ਤਰੇੜ ਹੈ ਉਹ ਆ ਚੁੱਕੀ ਆ। ਹੁਣ ਇਹ ਜ਼ਮੀਨ ਜਿਹੜੀ ਹੈ ਇਸ ਦੇ ਵਿੱਚ ਢਹਿ ਢੇਰੀ ਹੋਏਗੀ, ਕਿਉਂਕਿ ਇਸੇ ਤਰੀਕੇ ਦੇ ਨਾਲ ਜਿਹੜੀ ਜ਼ਮੀਨ ਹੈ ਉਹ ਲਗਾਤਾਰ ਗਿਰ ਰਹੀ ਆ। ਦੇਖ ਸਕਦੇ ਹੋ ਤੁਸੀਂ ਕਿ ਪਾਪੂਲਰ ਜਿਹੜੇ ਆ ਉਹ ਲਗਾਏ ਜਾ ਰਹੇ ਨੇ, ਪਾਣੀ ਦਾ ਵਹਾਅ ਬਹੁਤ ਤੇਜ਼ ਆ। ਦੂਸਰੇ ਪਾਸੇ ਵੱਡੀ ਗਿਣਤੀ ਦੇ ਵਿੱਚ ਲੇਬਰ ਜਿਹੜੀ ਆ ਉਹ ਲੱਗੀ ਹੋਈ ਆ, ਮਿੱਟੀ ਦੇ ਬੋਰੇ ਜਿਹੜੇ ਆ ਉਹ ਲਗਾਤਾਰ ਭਰੇ ਜਾ ਰਹੇ ਨੇ। ਜਿਹੜਾ ਰਾਹਤ ਕਾਰਜ ਲਗਾਤਾਰ ਜਾਰੀ ਹੈ, ਕਿਉਂਕਿ ਪ੍ਰਸ਼ਾਸਨ ਦੀਆਂ ਟੀਮਾਂ ਵੀ ਮੌਕੇ ਤੇ ਮੌਜੂਦ ਨੇ, ਉਹਨਾਂ ਦੇ ਵੱਲੋਂ ਵੀ ਇਹ ਉਹ ਦੇਖ ਸਕਦੇ ਹੋ ਤੁਸੀਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਮਿੱਟੀ ਕਿਸ ਤਰੀਕੇ ਦੇ ਨਾਲ ਜਿਹੜੀ ਆ ਗਿਰਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਪ੍ਰਸ਼ਾਸਨ ਦੇ ਵੱਲੋਂ ਵੀ ਲਗਾਤਾਰ ਜਿਹੜੀ ਪ੍ਰਸ਼ਾਸਨ ਦੇ ਅਧਿਕਾਰੀ ਮੌਜੂਦ ਨੇ, ਵੱਡੀ ਗਿਣਤੀ ਦੇ ਵਿੱਚ ਲੇਬਰ ਜੋ ਲੱਗੀ ਹੋਈ ਹੈ, ਰਾਹਤ ਕਾਰਜ ਜਿਹੜੇ ਜਾਰੀ ਨੇ। ਔਰ ਪਿੰਡ ਦੇ ਜੋ ਲੋਕ ਹੈ, ਜੋ ਸਰਪੰਚ ਆਲੇ ਦੁਆਲੇ ਦੇ ਸਰਪੰਚ ਨੇ, ਉਹਨਾਂ ਨੂੰ ਰਾਜਪਾਲ ਨੂੰ ਚਿੱਠੀ ਲਿਖੀ ਗਈ ਸੀ, ਤਾਂ ਜਿਸ ਤੋਂ ਬਾਅਦ ਕਿਹਾ ਜਾ ਰਿਹਾ ਹੈ ਕਿ ਰਾਜਪਾਲ ਨੂੰ ਚਿੱਠੀ ਲਿਖਣ ਤੋਂ ਬਾਅਦ ਜੋ ਆਰਮੀ ਦੇ ਨੌਜਵਾਨ ਆ ਉਹ ਪਹੁੰਚੇ ਨੇ, ਦੋ ਗੱਡੀਆਂ ਪਹੁੰਚੀਆਂ ਨੇ। ਉਹ ਉਮੀਦ ਲਗਾ ਕੇ ਬੈਠੇ ਨੇ ਕਿ ਸ਼ਾਇਦ ਇਸ ਦਾ ਪੱਕਾ ਹੱਲ ਜਿਹੜਾ ਉਹ ਹੁਣ ਹੋਏਗਾ, ਕਿਉਂਕਿ ਪਹਿਲਾਂ ਵੀ ਜਿਹੜੀ ਹੈ 300 ਏਕੜ ਜ਼ਮੀਨ ਜਿਹੜੀ ਹੈ ਇਸ ਸਤਲੁਜ ਦੇ ਬਹਾਵ ਦੇ ਵਿੱਚ ਜਿਹੜੀ ਹੈ ਜਾ ਚੁੱਕੀ ਆ, ਵਾਹਵਾ ਨੁਕਸਾਨ ਜਿਹੜਾ ਉਹ ਹੋ ਚੁੱਕਾ ਹੋਇਆ। ਤਾਂ ਪਿੰਡ ਦੇ ਲੋਕ ਕਹਿ ਰਹੇ ਨੇ ਕਿ ਜਿਹੜੀ ਸਾਡੀ ਬਚੀ ਜ਼ਮੀਨ ਹੈ ਉਹ ਵੀ ਕਿਤੇ ਨਾ ਕਿਤੇ ਇਸ ਪਾਣੀ ਦੀ ਚਪੇਟ ਦੇ ਵਿੱਚ ਆ ਰਹੀ ਹੈ, ਕਿਉਂਕਿ ਪਹਿਲਾਂ ਜਿਹੜਾ ਦੱਸਿਆ ਜਾ ਰਿਹਾ ਸੀ ਕਿ ਉਹ ਕੁਝ ਹਾਲਾਤ ਜਿਹੜੇ ਠੀਕ ਨੇ, ਤਾਂ ਜਿਹੜਾ ਪਿੰਡ ਨੂੰ ਜਿਹੜਾ ਸੇਫ ਜਿਹੜਾ ਉਹ ਦੱਸਿਆ ਜਾ ਰਿਹਾ ਸੀ। ਤਾਂ ਹੁਣ ਪਿੰਡ ਦੇ ਲੋਕ ਇਹ ਵੀ ਕਹਿ ਰਹੇ ਨੇ ਕਿ ਹੁਣ ਇੱਕ ਵਾਰ ਫਿਰ ਪਿੰਡ ਦੇ ਲੋਕਾਂ ਨੂੰ ਕਿਤੇ ਨਾ ਕਿਤੇ ਅਪੀਲ ਕੀਤੀ ਜਾ ਰਹੀ ਹੈ ਕਿ ਇੱਥੋਂ ਤੁਸੀਂ ਆਪਣਾ ਪਿੰਡ ਖਾਲੀ ਕਰੋ, ਕਿਉਂਕਿ ਜਿਸ ਤਰੀਕੇ ਦੇ ਨਾਲ ਲਗਾਤਾਰ ਜ਼ਮੀਨ ਗਿਰ ਰਹੀ ਹੈ ਕਿ ਉਹ ਫਿਰ ਵੀ ਕੋਈ ਜਿਹੜਾ ਖਤਰਾ ਜਿਹੜਾ ਉਹ ਵੱਡਾ ਜਿਹੜਾ ਦੇਖਿਆ ਜਾ ਰਿਹਾ ਕਿ ਜਿਸ ਤਰੀਕੇ ਦੇ ਨਾਲ ਜ਼ਮੀਨ ਗਿਰ ਰਹੀ ਹੈ, ਜੇਕਰ ਇਸ ਪਾਣੀ ਨੇ ਆਪਣਾ ਰਸਤਾ ਬਣਾਇਆ ਤਾਂ ਜ਼ਾਹਿਰ ਜੀ ਗੱਲ ਆ ਪਾਣੀ ਆਉਣ ਦੀ ਸੰਭਾਵਨਾ ਜਿਹੜੀ ਹੈ ਫਿਰ ਤੋਂ ਹੋ ਸਕਦੀ ਹੈ, ਕਿਉਂਕਿ ਪਿੰਡ ਦੇ ਲੋਕਾਂ ਦੇ ਵੱਲੋਂ ਅਪੀਲ ਜਿਹੜੀ ਹੈ ਕੀਤੀ ਜਾ ਰਹੀ ਹੈ ਕਿ ਹਜੇ ਜਿਹੜਾ ਖਤਰਾ ਉਹ ਟਲਿਆ ਨਹੀਂ ਹੈ। ਜਿਹੜਾ Rozana Spokesman ਨਾਲ ਕੈਮਰਾਮੈਨ ਸੰਦੀਪ ਦੇ ਨਾਲ ਮੈਂ ਪਵਨ ਸਿੱਧੂ, ਧੰਨਵਾਦ।